ਸਲਾਹ ਦਿੱਤੀ ਜਲੰਧਰ ਬੈਠ ਕੇ ਸਾਰਿਆਂ ਨੇ ਕਿ ਪਾਰਟੀ ਪ੍ਰਧਾਨ ਨੂੰ ਬੇਨਤੀ ਕੀਤੀ ਜਾਵੇ, ਅਪੀਲ ਕੀਤੀ ਜਾਵੇ ਪ੍ਰੈਸ ਰਾਹੀਂ, ਮੀਡੀਆ ਰਾਹੀਂ, ਕਿਉਂਕਿ ਮੀਟਿੰਗਾਂ ਤਾਂ ਸੱਦਿਆ ਨਹੀਂ। ਪ੍ਰੈਸ ਰਾਹੀਂ, ਮੀਡੀਆ ਰਾਹੀਂ, ਕਿਉਂਕਿ ਮੀਟਿੰਗਾਂ ਤਾਂ ਸੱਦਿਆ ਨਹੀਂ। ਪ੍ਰੈਸ ਰਾਹੀਂ, ਮੀਡੀਆ ਰਾਹੀਂ, ਕਿਉਂਕਿ ਮੀਟਿੰਗਾਂ ਤਾਂ ਸੱਦਿਆ ਨਹੀਂ।
ਕਿਉਂਕਿ ਚੰਡੀਗੜ੍ਹ ਵਿੱਚ ਹੋਣ ਵਾਲੀ ਮੀਟਿੰਗ ਵਿੱਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸੱਦਾ ਨਹੀਂ ਦਿੱਤਾ, ਇਸ ਲਈ ਜਲੰਧਰ ਵਿੱਚ ਮੀਟਿੰਗ ਕਰਕੇ ਪ੍ਰਧਾਨ ਸਾਹਿਬ ਨੂੰ ਸੁਨੇਹਾ ਦਿੱਤਾ ਗਿਆ ਕਿ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਜਾਵੇ, ਲੋਕਾਂ ਦੇ ਫਤਵੇ ਦੇ ਵਿਰੁੱਧ ਨਾ ਜਾਇਆ ਜਾਵੇ। shiromani akali dal ਅਰਸ਼ਾਂ ਤੋਂ ਫਰਸ਼ਾਂ ਤੇ ਆ ਗਿਆ, ਸਲਾਹ ਮੰਨ ਲਈ ਜਾਵੇ। ਇਹ ਕਹਿਣਾ ਹੈ shiromani akali dal ਦੇ ਬਾਗੀ ਧੜੇ ਦਾ, ਜਿਨ੍ਹਾਂ ਸਾਫ਼ ਕੀਤਾ ਹੈ ਕਿ ਉਹਨਾਂ ਵੱਲੋਂ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਦਾ ਮੰਤਵ ਕੀ ਸੀ।
ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਚਾਰ ਵਾਰ ਨਹੀਂ, ਪੰਜ ਵਾਰ ਜੇ ਲੋਕਾਂ ਨੇ ਵਾਰ-ਵਾਰ ਨਕਾਰਿਆ ਤਾਂ ਲੋਕਾਂ ਦੇ ਫਤਵੇ ਦੀ ਕਦਰ ਕਰਨੀ ਚਾਹੀਦੀ ਹੈ ਔਰ ਲੋਕਾਂ ਦੇ ਫਤਵੇ ਅੱਗੇ ਟੱਕਰ ਨਹੀਂ ਲੈਣੀ ਚਾਹੀਦੀ। ਲੋਕਾਂ ਨੇ ਵਾਰ-ਵਾਰ ਦੱਸਿਆ ਕਿ ਅਸੀਂ ਤੁਹਾਨੂੰ ਪ੍ਰਵਾਨ ਨਹੀਂ ਕਰਦੇ, ਫੇਰ ਜਿੱਦ ਕਰਨਾ, ਫੇਰ ਅੜੀ ਕਰਨਾ ਕਿਸੇ ਤਰ੍ਹਾਂ ਵੀ ਪਾਰਟੀ ਦੇ ਹਿੱਤ ਵਿੱਚ ਨਹੀਂ ਹੈ। ਸੋ ਇਸ ਕਰਕੇ ਸਲਾਹ ਦਿੱਤੀ ਜਲੰਧਰ ਬੈਠ ਕੇ ਸਾਰਿਆਂ ਨੇ ਕਿ ਪਾਰਟੀ ਪ੍ਰਧਾਨ ਨੂੰ ਬੇਨਤੀ ਕੀਤੀ ਜਾਵੇ, ਅਪੀਲ ਕੀਤੀ ਜਾਵੇ ਪ੍ਰੈਸ ਰਾਹੀਂ, ਮੀਡੀਆ ਰਾਹੀਂ, ਕਿਉਂਕਿ ਮੀਟਿੰਗਾਂ ਤਾਂ ਸੱਦਿਆ ਨਹੀਂ, ਤੇ ਮੀਡੀਆ ਰਾਹੀਂ, ਪ੍ਰੈਸ ਰਾਹੀਂ ਜੋਦੜੀ ਕੀਤੀ ਜਾਵੇ ਕਿ ਲੋਕਾਂ ਦੀ ਭਾਵਨਾ ਦੀ ਕਦਰ ਕਰੋ, ਲੋਕਾਂ ਦੀਆਂ ਇੱਛਾਵਾਂ ਦੀ ਕਦਰ ਕਰੋ, ਬਾਰ-ਬਾਰ ਲੋਕਾਂ ਦੇ ਦਿੱਤੇ ਫਤਵੇ ਨਾਲ ਟੱਕਰ ਨਾ ਲਾਓ, ਬਾਰ-ਬਾਰ ਲੋਕਾਂ ਦੇ ਦਿੱਤੇ ਫਤਵੇ ਨਾਲ ਮੱਥਾ ਨਾ ਲਾਓ। ਇਹ ਪਾਰਟੀ ਜਿਹੜੀ ਅੱਜ ਫਰਸ਼ ਤੇ ਚਲੀ ਗਈ ਅਰਸ਼ਾਂ ਤੋਂ, ਇਹ ਹੋਰ ਨਿਘਾਰ ਵੱਲ ਨਾ ਜਾਵੇ। ਜਿਹੜੇ ਵਰਕਰ ਨੇ, akali dal ਦੇ ਸੁਹਿਰਦ ਲੋਕ ਨੇ, ਉਹ akali dal ਨੂੰ ਪਿਆਰ ਕਰਦੇ ਨੇ, akali dal ਨੂੰ ਤਕੜਾ ਦੇਖਣਾ ਚਾਹੁੰਦੇ ਨੇ, ਪਰ ਸਰਦਾਰ sukhbir singh badal ਦੀ ਜੇ ਅਗਵਾਈ ਉਹਨਾਂ ਨੂੰ ਪਸੰਦ ਨਹੀਂ ਹੈ ਤਾਂ ਅਸੀਂ ਇਹ ਵੀ ਇੱਕ ਤਜਵੀਜ਼ ਰੱਖੀ ਕਿ ਅੱਜ ਦੇ ਸਮੇਂ ਕੋਈ ਧਾਰਮਿਕ ਤੇ ਰਾਜਨੀਤਿਕ ਸ਼ਖਸੀਅਤ, ਜੋ shiromani akali dal ਦੀਆਂ ਰਵਾਇਤਾਂ ਰਹੀਆਂ ਨੇ, ਜੋ shiromani akali dal ਦੀ ਪਰੰਪਰਾ ਰਹੀ ਆ, ਔਰ ਉਹਦੇ ਮੁਤਾਬਕ ਧਰਮ ਤੇ ਰਾਜਨੀਤੀ ਦਾ ਸੁਮੇਲ ਰੱਖਣ ਵਾਲੀ ਕੋਈ ਨਿਰਪੱਖ ਸ਼ਖਸੀਅਤ ਜਿਹੜੀ ਆ ਉਹਦੇ ਹਵਾਲੇ ਅਗਵਾਈ ਕੀਤੀ ਜਾਵੇ।
हेलो। हाँ, ड्यूटी पे हूँ, आप मैं ड्यूटी पर हूँ। क्या काम वाम क्या कोई अरे नहीं, मैं तो नहीं घर पे। एच आर था ये एच आर आया था। बस वो जो उनके आगे ताला तो लगा था ना, मना था कहना वो ताला ऐसे नहीं खोल सकते भाई। हम्म, वैसे ड्यूटी पे चले गए, ये कहाँ रहते थे। नहीं, कुछ पूछा पाछा तो था नहीं। आप कब आ रहे हो?
ਔਰ ਅਸੀਂ ਇਹ ਵੀ ਫੈਸਲਾ ਕੀਤਾ ਕਿ ਜਿੰਨੇ ਸੱਜਣ ਉੱਥੇ ਬੈਠੇ ਸੀ ਸਾਰਿਆਂ ਨੇ ਕਿ ਸਾਡੇ ਵਿੱਚੋਂ ਕੋਈ ਪ੍ਰਧਾਨਗੀ ਨਹੀਂ ਲਏਗਾ।
आप आ था। नहीं, वो कुछ नहीं, ऐसा मेरे को कुछ नहीं बताया, बस वो देख दुख के चले गए।
ਅਸੀਂ ਇਹ ਵੀ ਫੈਸਲਾ ਕੀਤਾ ਕਿ ਅੱਗੇ ਲਈ ਰਵਾਇਤ ਰਹੀ ਕਿਸੇ ਟਾਈਮ ਜਿਹੜਾ ਪਾਰਟੀ ਪ੍ਰਧਾਨ ਹੋਏਗਾ ਉਹ ਮੁੱਖ ਮੰਤਰੀ ਦਾ ਉਮੀਦਵਾਰ ਨਹੀਂ ਹੋਏਗਾ, ਤਾਂ ਕਿ ਜਥੇਬੰਦੀ ਨੂੰ, ਪਾਰਟੀ ਨੂੰ ਅਸੀਂ ਮੁੜ ਸੁਰਜੀਤ ਕਰ ਸਕੀਏ, ਮੁੜ ਬੁਲੰਦੀਆਂ ਤੇ ਲਿਜਾ ਸਕੀਏ।
मेरे ख्याल हरदीप साहब ने, हरदीप आपके ऊपर। नहीं, बात शूट आउट के चांसेस हैं।
ਪਰ ਸਾਨੂੰ ਇਸ ਗੱਲ ਦਾ ਬੜਾ ਦੁੱਖ ਆ ਔਰ ਬੜਾ ਅਫਸੋਸ ਆ ਕਿ ਇਸ ਤਰ੍ਹਾਂ ਦੀ ਨੇਕ ਸਲਾਹ ਮੰਨਣ ਦੀ ਥਾਂ ਮਤਲਬ ਕਿਸੇ ਪਾਰਟੀ ਦੇ ਏਜੰਟ ਕਹਿਣਾ, ਉਹੀ ਗੱਲਾਂ ਦੁਹਰਾਈਆਂ ਜਾ ਰਹੀਆਂ।
अच्छा अच्छा अच्छा। हम्म हम्म हम्म।